ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਸਾਧ ਸੰਗਤ ਨੂੰ ਸਮੂਹ ਪੰਜਾਬ ਵਾਸੀਆਂ ਨੂੰ ਸਮੂਹ ਸਾਂਨੇ ਵਾਲ ਵਾਸੀਆਂ ਨੂੰ ਅੱਜ ਦਾ ਦਿਨ ਦੇ ਬਹੁਤ ਵਧਾਈ ਹੈ ਕਿਉਂਕਿ ਅੱਜ ਵੋਟਾਂ ਦਾ ਹਰ ਇੱਕ ਨੂੰ ਆਪਦੀ ਬੋਰਡ ਦੀ ਪਾਣੀ ਦਾ ਇਸਤੇਮਾਲ ਕਰਨਾ ਜੇ ਤਾਂ ਕਿ ਜੋ ਆਪਾਂ ਆਪਣਾ ਵਧੀਆ ਨਮੇ ਦਾ ਚੁਣ ਕੇ ਸੰਸਦ ਭੇਜ ਸਕੀਏ ਇਸ ਲਈ ਸਾਰਿਆਂ ਨੂੰ ਬੇਨਤੀ ਆ ਕਿ ਆਪਦਾ ਵੱਧ ਤੋਂ ਵੱਧ ਚੜ੍ਹ ਕੇ ਘਰਾਂ 'ਚੋਂ ਨਿਕਲ ਕੇ ਵੋਟ ਪਾਉਣ ਲਈ ਆਪੋ ਆਪਣੇ ਬੂਥਾਂ ਤੇ ਜਾ ਕੇ ਵੋਟ ਪਾਓ ਤਾਂ ਕਿ ਜਿਹੜੀ ਆਪਣੀ ਵਧੀਆ ਨਵੀਂ ਸੰਸਦ ਚੁਣੀ ਜਾਵੇ ਵਧੀਆ ਐਮਪੀ ਆਪਣਾ ਜੋ ਸੰਸਦ ਭੇਜ ਸਕੀਏ ਕਿਉਂਕਿ ਗਰਮੀ ਬਹੁਤ ਆ ਪਰ ਲੋਕਾਂ ਦੇ ਕਿੰਨਾ ਖਿਚਾ ਆਂ ਜੀ ਲੋਕਾਂ 'ਚ ਬਹੁਤ ਖਿਚਾ ਆ ਜੀ ਸਵੇਰ ਦੇ 7 ਵਜੇ ਦੇ ਲੋਕ ਆ ਰਹੇ ਨੇ ਗਰਮੀ ਦੇ ਬਾਵਜੂਦ ਫੇਰ ਵੀ ਜਿੰਨੀ ਦੇਖਣਦੇ ਹੀ ਉਦੋਂ ਕਿਤੇ ਵੱਧ ਲੋਕ ਵੋਟਾਂ ਪਾਉਣ ਆ ਰਹੇ ਨੇ ਇਸ ਲਈ ਲੋਕਾਂ ਨੂੰ ਦੁਬਾਰਾ ਫੇਰਹੀ ਤਾਂ ਕਿ ਆ ਵਾ ਵੱਧ ਤੋਂ ਵੱਧ ਚੜ ਕੇ ਵੋਟਾਂ ਹੀ ਚਲੋ ਗਰਮੀ ਦੀ ਪ੍ਰਵਾਹ ਨਾ ਕਰਦੇ ਹੋਏ ਆਪ ਦਾ 5 ਸਾਲ ਲਈ ਆਪ ਦਾ ਵਧੀਆ ਨਵੇਂ ਦਾ ਚੁਣ ਕੇ ਭੇਜੋ ਤਾਂ ਕਿ ਆਪਾਂ ਆਪਣਾ ਗਾਹ ਨਵੀਂ ਸੰਸਦ ਚੁਣ ਸਕੀ ਐਮਪੀ ਭੇਜ ਸਕੀ ਇਸ ਲਈ ਸਾਰਿਆਂ ਨੂੰ ਬੇਨਤੀ ਦੁਬਾਰਾ ਫੇਰ ਮੁੱਦੇ ਜੀ ਪਤਾ ਹੀ ਆ ਦਿੱਲੀ ਵਾਲਿਆਂ ਨੇ ਚਾਹੇ ਬੀਜੇਪੀ ਹੋਵੇ ਜਾਂ ਕਾਂਗਰਸ ਹੋਵੇ ਚਾਹੇ ਆਵੇ ਜਿਹੜੀਆਂ ਦਿੱਲੀ ਦੀਆਂ ਉਹ ਤੋਂ ਪਾਰਟੀਆਂ ਹਕੂਮਤ ਚਲਾਉਂਦੀਆਂ ਨੇ ਉਹ ਸਟੇਟ ਦਾ ਜਿਹੜਾ ਭਲਾ ਨਹੀਂ ਕਰਦੀਆਂ ਇਸ ਲਈ ਮੈਂ ਸਾਰਿਆਂ ਨੂੰ ਅਪੀਲ ਇਹ ਕਰਦਾ ਵੀ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਆਪਾਂ ਆਪਣੇ ਇਥੋਂ ਐਮਪੀ ਭੇਜੀਏ ਤਾਂ ਕਿ ਜੋ ਪੰਜਾਬ ਦੇ ਮੁੱਦੇ ਨੇ ਉਹ ਸਹੀ ਟਾਂਕ ਨਾਲ ਪੇਸ਼ ਕੀਤੇ ਜਾ ਸਕਣ ਇਸ ਲਈ ਆਪਾਂ ਸਾਰਿਆਂ ਨੂੰ ਭੁਲਾ ਕੇ ਆਪਦੀ ਖੇਤਰੀ ਪਾਰਟੀ ਨੂੰ ਅੱਗੇ ਲੈ ਕੇ ਆਈਏ ਤਾਂ ਕਿ ਜੋ ਆਪਣੇ ਰਹਿਣ ਦੇ ਮੁੱਦੇ ਸਲਝਾਉਣ ਵਾਲੇ ਨੇ ਕੁਝ ਪੁਰਾਣੇ ਮੁੱਦੇ ਸਲਝਾਉਣ ਵਾਲੇ ਨੇ ਉਹਨਾਂ ਨੂੰ ਸਲਝਾਇਆ ਜਾ ਸਕੇ ਤਾਂ ਕਿ ਸੰਸਦ ਦੇ ਵਿੱਚ ਆਪਣੇ ਮੰਦਰ ਆ ਆਪਣਾ ਇੱਕ ਪੰਜ ਪੰਜ ਸਾਲ ਦਾ ਜਿਹੜਾ ਉੱਥੇ ਆਪਣੇ ਸਵਾਲ ਜਵਾਬ ਹੋ ਜਾਂਦੇ ਨੇ ਉੱਥੇ ਵਧੀਆ ਢੰਗ ਨਾਲ ਆਪਣਾ ਜਿਹੜਾ ਵਿਵਾਦ ਉਠਾਈ